ਕੀ ਕੰਮ ਕਾਰ ਚੱਲ ਰਹੇ ਨੇ ਅੱਜ?
ਦੇਖ ਲਓ ਕੀ ਚੱਲ ਰਿਹਾ ਕਰਕੇ ਆਏ ਹੋਏ ਪਏ ਆ ਗਏ, ਸਰੀਰ ਗਰਮੀ ਨਾਲ ਬੰਦ ਲਿਆ ਪਿਆ।
ਅੱਛਾ,
ਕੱਪੜੇ ਪਾ ਕੇ ਆਈ ਹਾਂ ਮਸ਼ੀਨ 'ਚ, ਰਸੋਈ ਦਾ ਨਿਬੇੜ ਕੇ ਆਈ ਹਾਂ।
ਹੁਣ ਤਾਂ ਐਂ ਲੱਗਦਾ ਜਿਵੇਂ ਉਹ ਸੁੱਤੀ ਜਿਹੀ ਉੱਠੀ ਹੁੰਦੀ, ਹੁਣ ਅੱਖਾਂ ਹੀ ਐਵੇਂ ਮੀਚ ਰਹੀਆਂ। ਹੈਲੋ ਗਾਇਸ, ਗੁੱਡ ਮਾਰਨਿੰਗ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਮੈਂ ਜਾ ਰਿਹਾ ਆਪਣਾ ਡਿਊਟੀ, ਦੋ ਦਿਨਾਂ ਵਾਸਤੇ ਬਾਹਰ ਆਂਗਾ। ਔਰ ਇਹ ਆਪਣਾ ਲੱਗੇ ਪਏ ਨੇ ਘਰ ਦੇ ਸਾਰੇ ਕੰਮ ਕਾਰ ਕਰਨ, ਕੱਪੜੇ ਇਹਦੇ ਹੋਏ ਪਏ ਨੇ, ਗਰਾ ਲਾਇਆ ਪਿਆ ਹੈਗਾ, ਐਡਾ ਵੱਡਾ ਐਡਾ ਵੱਡਾ ਗਰਾ ਲੱਗਿਆ ਪਿਆ ਹੈਗਾ ਘਰ ਤੋਂ।
ਐਡਾ ਵਜਨ ਨਹੀਂ ਕਰਦਾ, ਐਂ ਕਹਿਣਾ ਵੀ ਮੇਰੇ ਉੱਪਰ ਦੀ ਲੰਘ ਜਾਂਦਾ ਹੈਗਾ।
ਤੇ ਇੰਨੇ ਕੱਪੜੇ ਹੋ ਰਹੇ ਨੇ ਕਿ ਇਕੱਠੇ ਕਰ ਲੈਣੇ ਤਿੰਨ ਚਾਰ ਦਿਨਾਂ ਦੇ, ਹੁਣ ਔਖੀ ਹੋ ਰਹੀ ਹੈ ਧੋਣ ਕਿ ਨਾਲ ਤਾਂ ਗਰਮੀ ਨਹੀਂ ਪੈ ਰਹੀ ਹੈ, ਗਰਮੀ ਕਰਕੇ।
ਨਹੀਂ, ਕੱਲ ਪਤਾ ਲਾਈਟ ਨਹੀਂ ਸੀਗੀ, ਤਾਂ ਕਰਕੇ ਨਹੀਂ ਧੋਤੇ ਗਏ ਹੈਗੇ, ਤਾਂ ਕਰਕੇ ਉਹ ਕੱਪੜੇ ਵੱਧ ਗਏ।
ਹੂੰ
ਉਹ ਹੋ ਗਏ ਹੁਣ ਤਿੰਨ ਦਿਨਾਂ ਦੇ ਕੱਪੜੇ, ਉਹ ਦੇਖੋ ਹੁਣ ਧੋਤੇ ਜਾਣਗੇ। ਤੁਸੀਂ ਤਾਂ ਵਗ ਜਾਓਗੇ, ਮੈਨੂੰ ਮਸ਼ੀਨ ਤੇ ਲਾ ਲਈ।
ਨਾ ਮਸ਼ੀਨ ਤੇ ਕਿਉਂ ਲਾਉਣਾ ਤੈਨੂੰ, ਮੈਂ ਇੱਥੇ ਚਰਖਾ ਦੇ ਦੇਣਾ, ਚਰਖਾ ਕੱਤ ਲਈ ਬਾਅਦ ਚ ਪਿਆ ਹੈਗਾ ਚਰਖਾ, ਆਪਣੇ ਪੁਰਾਣਾ ਚਰਖਾ ਪਿਆ, ਤੁਹਾਨੂੰ ਦਿਖਾਵਾਂ?
ਆਓ
ਆ ਜਾਓ, ਚਰਖਾ ਦਿਖਾਵਾਂ।
ਬਸ ਲੈ, ਉਹ ਤਾਂ ਲਪੇਟਿਆ ਪਿਆ ਹੈਗਾ, ਉਹਨੂੰ ਇਹਦਾ ਕਿਹੜਾ ਹੋਊ।
ਆਹ ਦੇਖੋ ਕਿਵੇਂ ਲਪੇਟ ਲਪੂਟ ਕੇ ਇਹ ਸੋਹਣਾ ਮਾਰੀ ਹੋਈ ਨਾਲ ਦਾ ਨੇ। ਓ ਨੋ,
ਦੇਖੋ ਚਰਖਾ ਸ਼ਰਮ ਨਹੀਂ ਆਉਂਦੀ ਸਾਨੂੰ ਦੋ ਦਿਨਾਂ ਵਾਸਤੇ ਛੱਡ ਕੇ?
ਨਾ ਬੱਚੇ ਤਾਂ ਉੱਧਰ ਜਾਂਦੇ ਨੇ ਮੇਰੇ ਤੋਂ ਬਾਅਦ ਹੀ।
ਫਿਰ ਕਿਤੇ ਸਾਨੂੰ ਵੀ ਲੈ ਕੇ ਜਾਓ।
ਸੱਚੀ ਗੱਲ ਆ, ਦੇਖ ਲਓ ਕਹਿੰਦੇ ਵੀ ਜੀ ਕਿਵੇਂ ਲਾਉਣਗੇ, ਕਹਿੰਦੀ ਬੱਚੇ। ਦੱਸੋ ਵੀ ਬੱਚਿਆਂ ਨੇ ਮੇਰੇ ਬਿਨਾਂ ਉੱਧਰ ਹੀ ਜਾਣਾ, ਟੀਵੀ ਉਹਨਾਂ ਕੋਲ ਆ, ਫੋਨ ਉਹਨਾਂ ਕੋਲ ਆ ਗਿਆ, ਉਹਨਾਂ ਕੋਲ ਅੱਗੇ ਮੈਂ ਕਿੰਨੀ ਵਾਰ ਗਿਆ ਗਾ, ਅੱਗੇ ਵੀ ਉੱਧਰ ਹੀ ਨਹੀਂ ਹੈਗੇ ਉਹ ਵੀ।
ਪਤਾ ਕੀ ਹੈਗਾ, ਫਤਿਹ ਕੰਟਰੋਲ 'ਚ ਹੀ ਰਹਿੰਦਾ, ਫਿਰ ਰਾਤ ਨੂੰ ਟੀਵੀ ਦੇਖੀ ਜਾਂਦਾ।
ਸ਼ਰਾਰਤਾਂ ਕਰਦਾ, ਸਿੱਧੀ ਗੱਲ ਆ ਵੀ ਇਹ ਕਹਿੰਦੀ ਫਿਰ ਇਹ ਸਾਂ ਜਿਹੜਾ ਮੈਂ ਸਾਂਭਦਾ ਹੁਣ ਇਹਨੂੰ ਮੇਰੀ ਕਮੀ ਮਹਿਸੂਸ ਹੋਊਗੀ ਵੀ ਜਿਹੜਾ ਮੈਂ ਕੰਮ ਕਰਦਾ ਉਰੇ ਉਹ ਸਾਰਾ ਇਹਨੂੰ ਕਰਨਾ ਪਊਗਾ, ਇਸ ਕਰਕੇ ਕਹਿੰਦੀ ਹੈਗੀ।
ਉਹ ਉਹ ਤਾਂ ਫਿਰ ਕਰਨਾ ਹੀ ਪਊਗਾ।
ਹੁਣ ਹੋਰ ਕੋਈ ਗੱਲਬਾਤ ਨਹੀਂ ਹੈਗੀ ਇਹਦੀ, ਬਸ ਐਂ ਆ ਵੀ ਸਾਹਮਣੇ ਮੈਨੂੰ ਪੈਣਗੇ।
ਫਤਿਹ ਦਾ ਔਖਾ ਹੋ ਜਾਂਦਾ ਬਸ, ਫਤਿਹ ਫਤਿਹ ਦਾ ਔਖਾ ਹੁੰਦਾ ਮੈਨੂੰ ਹੋਰ ਕੀ।
ਘੂਰਦੀ ਨਹੀਂ, ਜੇ ਘੂਰੇ ਉਹਨੂੰ ਉਹ ਆਪੇ ਠੀਕ ਰਹੇ।
ਕੂਲ ਮੈਂ ਮੰਨਦਾ ਹੀ ਮੰਨਦਾ ਨਹੀਂ ਮੇਰੀ।
ਮਸਤੀ ਵਾਲੀ ਕਰਦਾ ਗਾ, ਇਸ ਕਰਕੇ ਡਰਦਾ ਜ਼ਿਆਦਾ ਮੇਰੇ ਤੋਂ ਹੀ ਹੈਗਾ, ਇਹਦੇ ਕੋਲੋਂ ਡਰਦਾ ਨਹੀਂ ਹੈਗਾ, ਨਾ ਇਹ ਡਰਾਉਂਦੀ ਹੈਗੀ, ਕੁਛ ਕਹਿੰਦੀ ਨਹੀਂ ਹੈਗੀ।
ਕਹਿੰਦੇ ਨਹੀਂ ਹੁੰਦੇ, ਕਹਿੰਦੇ ਇੱਕ ਜਣੇ ਦੇ ਰੋਬ ਜ਼ਿਆਦਾ ਹੁੰਦਾ ਗਾ ਬੱਚੇ ਤੇ ਇੱਕ ਜਣੇ ਦੀ ਡਰਦੇ ਹੁੰਦੇ, ਦੋਨਾਂ ਤੋਂ ਥੋੜ੍ਹੇ ਡਰਦੇ ਹੁੰਦੇ ਨੇ।
ਮੈਂ ਹਜੇ ਜਾਣਾ ਲੇਟ ਆ ਤੇ ਪਰ ਮੇਰੇ ਕੋਲ ਟਾਈਮ ਹੈਗਾ।
ਇੱਕ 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 ਚੀਜ਼ ਦਿਖਾ, ਆ ਦੇਖੋ ਏਸੀ ਲੱਗਿਆ ਹੋਇਆ, ਆਰਾਮ ਤੇ ਅੰਦਰੋਂ ਨਹੀਂ ਨਿਕਲਦੇ ਵਾਸੀਆਂ ਲੈ।
ਬੰਦਾ ਦੇਖੋ ਸਾਡਾ ਆ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਅਸੀਂ ਆ ਨਿਕਲ ਗਈ ਲੈ, ਕਹਿੰਦੀ ਤੁਸੀਂ ਤਾਂ ਮੈਨੂੰ ਮਿਹਣੇ ਮਾਰੀ ਜਾਂਦੇ ਹੋ।
ਹੁਣ ਇਹ ਬਿੱਲੀ ਦੇਖਣ ਜਾਓ, ਪਤਾ ਕੀ ਹੈ ਨਾ, ਮੈਂ ਤੁਹਾਨੂੰ ਗੱਲ ਦੱਸਦੀ ਆ, ਬਿੱਲੀ ਦੇ ਨਾ ਛੋਟੇ ਛੋਟੇ ਬੱਚੇ ਨੇਗੇ ਐਡੇ ਐਡੇ ਕੁ। ਉਹ ਨਾ ਪਤਾ ਕੀ ਕਰਦੇ ਨੇ, ਜਦ ਆ ਜਾਂਦੇ ਨੇ ਸਵੇਰੇ ਸਵੇਰੇ ਮਿਆਉ ਮਿਆਉ ਕਰਨ ਲੱਗ ਜਾਂਦੇ, ਪਤਾ ਲੱਗ ਜਾਂਦਾ ਵੀ ਬਿੱਲੀ ਦੇ ਬੱਚੇ ਆਏ। ਬਾਗ ਜੂਗੀ ਉਹ ਹੈਗੇ ਤਾਂ ਐਡੇ ਐਡੇ ਨੇ। ਉਹ ਨਾ ਪ- ਜਿਹੜੇ ਉਹ, ਅਹ, ਉਹ ਨੀ ਹੈਗੇ ਉੱਪਰ ਕੀ ਹੁੰਦਾ ਜੰਗਲਾ, ਜੰਗਲੇ ਦੇ ਵਿੱਚ ਨਾ ਮੋਰੀਆਂ ਜਿਹੀਆਂ ਨੇ, ਮੋਰੀਆਂ ਦੇ ਵਿੱਚ ਉਹ ਮਿਆਉ ਮਿਆਉ ਕਰਨ ਲੱਗ ਜਾਂਦੇ ਬੈਠ ਕੇ। ਇਹਨੂੰ ਐ ਉਹ ਮੈਨੂੰ ਕਹਿੰਦੀ ਕੋਠੇ ਤੇ ਚੜ੍ਹ, ਮੈਨੂੰ ਕਹੇ ਵੀ ਮੈਂ ਉਹਨਾਂ ਨੂੰ ਫੜਨਾ ਗਾ, ਉਹ ਇਹਨੂੰ ਚੜਿਆਉਣ ਵੀ ਅਸੀਂ ਆ ਬੈਠੇ ਆ ਜਾ। ਦੋਵਾਂ ਦੀ ਇੰਨੀ ਝੱਟ ਬੈਠ
ਤਾਂ ਹੀ ਉਹ ਹੁਣ ਬਾਹਰ ਦੇਖਣਗੇ, ਚੈੱਕ ਕਰਨਗੇ ਆ ਦਿਖਾਵਾਂ ਤੁਹਾਨੂੰ।
ਬਿੱਲੀ ਤਾਂ ਕਹਿ ਨਹੀਂ ਦਿੰਦੇ,
ਏਸੀ ਜੋ ਨਹੀਂ ਨਿਕਲਣਾ ਇਹਨੂੰ ਦੱਬਰ ਹੋ ਜਾਂਦਾਗਾ, ਮਸਾਂ ਨਿਕਲਦੀ ਹੈਗੀ। ਹੁਣ ਗੇੜਾ ਦੇ ਕੇ ਫੇਰ ਉੱਤੇ ਗੇਟ ਕੋਲੇ ਖੜ ਜੂ। ਕੀ ਚੈੱਕ ਕਰਨ ਆਈ ਆ? ਕੀ ਚੈੱਕ ਕਰਦੀ ਫਿਰਦੀ ਆ? ਬਿੱਲੀ ਆ ਉਰੇ, ਬਿੱਲੀ ਆ ਕਿੱਥੇ? ਬਿੱਲੀ ਹੈ ਕਿੱਥੇ? ਬਿੱਲੀ ਅਜਾ ਹੈ ਹੀ ਨਹੀਂ ਉਹ ਤਾਂ। ਚਲੋ ਚਲੋ ਚਲੋ, ਸਿੱਧੀ ਸਿੱਧੀ ਸਿੱਧੀ।
ਜ਼ਿਆਦਾ ਨਹੀਂ ਏਸੀ ਚਾਹੀਦਾ, ਜਾਂ ਇਹਨੂੰ ਬਿੱਲੀ ਚਾਹੀਦੀ ਹੈ, ਦੋ ਕੰਮ ਚਾਹੀਦੇ।
ਹਾਏ ਹਾਏ, ਹੂੰ ਆ ਦੇਖੀ ਹੁਣ ਗੇਟ ਤੇ ਖੜ ਜੂ ਜਾ ਕੇ ਵੀ ਖੋਲੋ ਵੀ ਗੇਟ, ਮੈਂ ਬੜਾ ਏਸੀ ਚ।
ਉਹ ਵੜ ਗਈ। ਲੈ। ਅੰਦਰ ਬਣਾ ਰੱਖਿਆ ਇਹਨਾਂ ਨੇ ਸ਼ਿਮਲਾ।
ਸਾਡੇ ਸਾਡੇ ਨਾਲੋਂ ਤਾਂ ਜ਼ਿਆਦਾ ਏਸੀ ਦੇ ਨਜ਼ਾਰੇ ਇਹ ਲੈਂਦੀ ਹੈ।
ਆਏ। ਆ ਦੇਖ, ਉਹ ਉੱਪਰ ਚੱਲ ਰਿਹਾ ਹੈਗਾ ਤੇ ਇਹਦਾ ਬਣਿਆ ਪਿਆ ਸ਼ਿਮਲਾ।
ਇਹ ਆ ਦੇਖੀ ਆ, ਥੋੜੇ ਟਾਈਮ ਖਰਾੜੇ ਚੱਲਣਗੇ ਏਡੇ ਏਡੇ ਫੁਰ ਫੁਰ ਏਸੀ ਚ ਹੈਗੇ।
ਹੂੰ ਬੰਦਿਆਂ ਵਾਂਗੂ ਘਰਾੜੇ ਮਾਰਦੇ ਹੋਏ, ਬੰਦ ਨਹੀਂ ਕਰ ਸਕਦੇ ਐਂ ਕਰਕੇ।
ਹਾਂ, ਐਕਣ ਮਾਰੂਗੀ ਐ ਕੇ। ਹੁਣ ਦੇਖਦੀ ਆ।
ਕੀ ਦੇਖਦੀ ਆ ਤੂੰ ਵੀ ਐਂ ਮਾਰਦੀ ਹੁੰਦੀ ਆ?
ਬਹਿ ਜਾ ਹੁਣ, ਬਹਿ ਜਾ, ਬਹਿ ਜਾ, ਬਹਿ ਜਾ।
ਇਹ ਐ ਕਹਿੰਦੀ ਵੀ ਦੋ ਦੋ ਹੀ ਬੰਦੇ ਕਿਵੇਂ ਆਏ ਨੇ, ਕਿਹੜੇ ਹਿਸਾਬ ਨਾਲ ਆਏ ਨੇ ਇਹ ਦੋ ਜਣੇ?
ਆ ਚੱਕ ਬਹਿ ਗਈ ਨਾ। ਜਾਮਣਾ ਲਿਆਉਣ ਵਾਲੀਆਂ ਨੇ, ਜਾਮਣਾ ਮੁੱਕ ਰਹੀਆਂ।
ਤੇ ਲਿਓ ਜਾਓ ਅੱਜ ਬੱਚਿਆਂ ਨੂੰ ਲੈ ਜੀ ਨਾਲ, ਤੁਰੀ ਤੁਰੀ ਜਾਈ, ਫੇਰ ਪੱਲੇ ਫੜ ਲਏਗਾ ਤੂੰ, ਉੱਪਰ ਚੜ ਜੀ ਉਹਦੇ ਜਾਮਣ ਤੇ ਚੜ ਕੇ ਆਇਆ ਹਿੱਲੀ ਜਾਈ ਉਹਦੇ ਤੇ, ਸਾਰੀ ਸਭ ਜਾਮਣ ਝੜ ਜਾਣਗੀਆਂ ਤੇਰੇ ਭਾਰ ਨਾਲੇ।
ਅੱਛਾ ਦੇ ਮਜ਼ਾਕ ਉਡਾਉਂਦਾ ਹੁੰਦਾ, ਵਜ਼ਨ ਘਟ ਰਿਹਾ ਮੇਰਾ।
ਬਹੁਤ ਘਟ ਗਿਆ, ਸੌ ਕੁ ਗ੍ਰਾਮ ਦਾ ਘਟ ਗਿਆ ਦਾ ਵਜਨ। ਸਵੇਰੇ ਸਵੇਰੇ ਹੁਣ ਚਾਹ ਰੋਟੀ ਨਹੀਂ ਖਾਧੀ ਹੋਈ ਅਜੇ।
ਜਦੋਂ ਘਟਾਉਣ ਤੇ ਆ ਗਈ ਨਾ, ਆਏਂ ਦੇਖ ਲੈ ਫਿਰ ਵੀ ਜਮੀ ਸਲਿਮ ਸਲਿਮ ਹੋ ਗਈ।
ਆਏ ਹਾਏ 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 ਹਾਏ, ਮਾੜਾ ਜਿਹਾ ਸੋਟਾ ਸੱਟ ਲੈਂਦੀ, ਚੌਰਸ ਬਣਾ ਕੇ ਰੋੜਤਾ ਜਮੀ, ਚੌਰਸ ਦਾ ਰੋੜਤਾ ਵੀ ਨਹੀਂ ਹੁੰਦਾ।
ਨਹੀਂ ਤੇ ਨਹੀਂ ਨਹੀਂ ਜੀ, ਨਹੀਂ ਨਹੀਂ ਜੀ, ਤੁਸੀਂ ਤਾਂ ਜਾਂਦੇ ਹੋ ਜਿੰਮ, ਮੇਰੇ ਵਰਗੀ ਕਿੱਥੇ ਜਾਂਦੀ ਆ?
ਤੇਰਾ ਵਰਗੇ ਕੰਮ ਹੀ ਨਹੀਂ ਮੁੱਕਦੇ, ਕੰਮ ਕਰ ਪੋਚੇ ਲਾ ਬਹਿ ਬਹਿ ਕੇ ਉਹ ਜਿੰਮੇ ਹੋ ਜਾਂਦੀ ਹੈਗੀ।
ਕਿ ਸਵੇਰੇ ਮੈਨੂੰ ਲੈ ਜਾ ਕਰੋ ਨਾਲ।
ਹੁਣ ਸਾਨੂੰ ਤਾਂ ਕੰਮ ਨਹੀਂ ਕੋਈ।
ਫਿਰ ਤੁਸੀਂ ਵੀ ਐਂ ਕਰਿਆ ਕਰੋ, ਜਿੰਮ ਨਾ ਜਾਇਆ ਕਰੋ ਤੁਸੀਂ, ਮੇਰੇ ਪੋਚੇ ਹੀ ਲਾ ਦਿਆ ਕਰੋ ਬਹਿ ਬਹਿ ਕੇ।
ਲੈ ਤੈਨੂੰ ਪਤਲੀ ਕਰਨਾ ਮੈਂ ਥੋੜੀ ਹੁਣ, ਮੈਂ ਤਾਂ ਆਪਦਾ ਜਿੰਮ ਚ ਹੋ ਜਾਊਂ।
ਮੈਂ ਤਾਂ ਚਾਹੇ ਵਧੇ ਚਾਹੇ ਘਟੇ, ਤੂੰ ਆਪਦਾ ਘਟਾ।
ਲੈ ਮੇਰਾ ਵਧੇ ਜਾਏ ਘਟੇ ਕਿਉਂ ਕਰਤਾ ਰਹਾ ਉਹੀ ਉਹ ਕਰਤੀ ਉਹੀ ਗੱਲ ਵੀ ਬਸ ਕੰਮ ਚਾਹੀਦਾ ਮੈਨੂੰ, ਕੰਮ ਚਾਹੀਦਾ, ਕੰਮ ਕਰੀ ਜਾਓ ਮੇਰਾ ਮੇਰਾ ਵਧੇ ਚਾਹੇ ਘਟੇ, ਵਧੇ ਚਾਹੇ ਘਟੇ।
ਮੇਰਾ ਕੀ ਕਮਾਇਆ ਕਰਦੇ ਹੋ ਤੁਸੀਂ?
ਨਾਲੇ ਕਹਿ ਤਾ ਕਹਿੰਦੀ ਪੋਚੇ ਲਾ ਦੇ।
ਫਿਰ ਐਂ ਕਿਹਾ ਵੀ ਜਿੰਮ ਨਾਲੋਂ ਤਾਂ ਠੀਕ ਹੈ।
ਜਿੰਮ ਨਾਲ ਕਿਉਂ ਠੀਕ ਆ? ਕੱਲੇ ਪੋਚੇ ਨਾਲ ਥੋੜੀ ਘਟੂ, ਹੋਰ ਵੀ ਕੰਮ ਕਰਨੇ ਪੈਣਗੇ, ਝਾੜੂ ਲਾਉਣਾ, ਪੋਚਾ ਲਾਉਣਾ, ਰੋਟੀ ਬਣਾਉਣੀ, ਭਾਂਡੇ ਇੱਧਰ ਉੱਧਰ ਚੱਕ ਕੇ ਲੈ ਕੇ ਜਾਣੇ, ਗੇੜੇ ਸੇੜੇ ਮਾਰਨੇ ਨੇ।
ਉਹ ਤਾਂ ਤੇਰਾ ਨਾ ਆਪੇ ਕਰ, ਉਹ ਤਾਂ ਆਪੇ ਹੀ ਕਰ ਲਓ।
ਫਿਰ ਇਕੱਲੇ ਪੋਚੇ ਨਾਲ ਮੇਰਾ ਕੀ ਬਣੂਗਾ? ਮੈਂ ਤਾਂ ਰਹਿ ਜੂ ਨਾ ਮੋਟੇ ਦਾ ਮੋਟਾ। ਹੈ ਦੇਖ ਐ ਭਾਲਦੇ ਵੀ ਮੈਂ ਮੋਟਾ ਹੋ ਜਾ, ਆਪ ਹੋ ਜੇ ਸਲਿਮ। ਇਹ ਇਹ ਤੇਰੀ ਸਾਜ਼ਿਸ਼ ਮੇਰੇ ਖਿਲਾਫ ਨਹੀਂ ਚੱਲਣੀ। ਮੈਂ ਜਿੰਮ ਜਾਇਆ ਕਰੂੰ, ਡੇਲੀ ਜਾਇਆ ਕਰੂੰ।
ਚੱਲ ਕੋਈ ਜਿਵੇਂ ਤੁਹਾਡੀ ਇੱਛਾ।
इच्छा तो मेरी ये है कि बच्चे जाओ रोटी बनाओ और रोटी लाओ, रोटी खाने का टाइम है।
ਇੰਨਾ ਟਾਈਮ ਤਾਂ ਹੋਇਆ ਵੀ ਨਹੀਂ ਹਜੇ, ਅੱਠ ਵਜੇ ਆ ਸਵੇਰੇ।
ਅੱਠ ਵਜੇ ਖਾ ਕੇ ਜਾਣਾ ਹੁਣ ਅੱਗੇ ਵੀ ਮੈਂ ਡੇਲੀ ਡਿਊਟੀ ਤੇ, ਫੇਰ ਉਹੀ ਟਾਈਮ ਬੰਨਿਆ ਜਾਂਦਾ ਹੁੰਦਾ ਸੀ ਬੰਦੇ ਦਾ, ਉਸੇ ਟਾਈਮ ਬੰਦੇ ਦੇ ਪੇਟ ਨੂੰ ਨਾ ਢਿੱਡ ਨੂੰ ਲੱਗਦੀ ਹੁੰਦੀ ਹੈ ਭੁੱਖ।
ਅੱਗੇ ਅੱਗੇ ਡਿਊਟੀ ਜਾਂਦੇ ਹੋ ਨਾ।
ਹੁਣ ਉਹੀ ਮੇਰਾ ਟਾਈਮ ਹੋ ਚੁੱਕਿਆ, ਮੇਰੇ ਢਿੱਡ ਨੂੰ ਲੱਗ ਰਹੀ ਭੁੱਖ, ਅੰਦਰ ਜਿਹੜੇ ਮੇਰੇ ਬੰਦੇ ਰੱਖੇ ਹੋਏ ਢਿੱਡ 'ਚ ਉਹ ਸਾਰੇ ਰੋਟੀ ਮੰਗ ਰਹੇ ਵੀ ਰੋਟੀ ਲਿਆਓ, ਫੇਰ ਦਿਹਾੜੀ ਤੇ ਜਾਵਾਂਗੇ।
ਅੱਛਾ, ਦਿਹਾੜੀ ਕਿਹੜੀ ਹੈਗੀ?
ਹਾਂ ਦਿਹਾੜੀ ਆ ਜਾਊਂਗਾ ਹੀ ਹੁਣ ਬਾਹਰ,
ਕੱਖ ਕੱਢਣ।
ਜਿਹੜੀ ਮਰਜ਼ੀ ਕਰਨ ਜਾਣ, ਉਹਦਾ ਅੰਦਰਲੇ ਬੰਦੇ ਨੂੰ ਪਤਾ ਕਿਉਂ ਜੀ ਵੀ ਕਿਹੜੀ ਦਿਹਾੜੀ ਕਰਨਗੇ ਉਹ।
ਹਾਂ,
ਇਸ ਕਰਕੇ ਹੁਣ ਰੋਟੀ ਲਿਆਓ, ਅਸੀਂ ਜਾਈਏ ਦਿਹਾੜੀ ਤੇ।
ਸਾਡੀ ਵੀ ਦਿਹਾੜੀ ਹੋਇਆ ਇੱਕ ਤਰ੍ਹਾਂ ਦੀ, ਪੁਲਿਸ ਵਾਲਿਆਂ ਦੀ ਵੀ ਦਿਹਾੜੀ ਹੈ ਜਿੱਦਾਂ ਮਤਲਬ ਉਹ ਚੱਲ ਪੈਂਦੀ ਤਾਂ ਰੂਟੀਨ 'ਚ ਹੈਗੀ, ਪਰ ਜਾਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੀ ਹੁੰਦਾ ਹੈ।
ਹਾਂ, ਹੁਣ ਹੋ ਗਿਆ, ਅਬ ਜਾਈਏ।
ਉਹ ਵੀ ਦਿਹਾੜੀ ਹੋਆ।
ਆਪ
ਸਾ ਨਹੀਂ, ਕੁ- ਕੁੜੀਆਂ ਦੀ ਕਿਉਂ ਨਹੀਂ ਹੁੰਦੀ ਹੈਗੀ? ਜਿਵੇਂ ਹੁਣ ਕੰਮ ਕਰਦੀ ਹੈਗੇ, ਜਿਵੇਂ ਅਸੀਂ ਕੰਮ ਕਰਦੇ ਆ, ਫਿਰ ਸਾਨੂੰ ਅਗਲਾ ਕਿਉਂ ਨਹੀਂ ਦਿੰਦਾ ਕੁਛ?
ਕੀ ਨਹੀਂ ਹੁੰਦੀ ਤੁਹਾਨੂੰ ਮਿਲਦਾ ਨਹੀਂ ਤੁਹਾਨੂੰ? ਘਰੇ ਬੈਠੀਆਂ ਬਿਠਾਏ ਨੂੰ ਮਿਲਦਾਗਾ।
ਨਹੀਂ,
ਪੱਚੀ ਪੱਚੀ ਸੌ ਦਾ ਸੂਟ ਨੂੰ ਹੱਥ ਲਾਉਣਗੇ ਇਹ। ਆ ਪੱਚੀ ਸੌ ਦਾ ਸੂਟ ਚਾਹੀਦਾ ਟੋਮੈਟੋ ਆ ਘੱਟ।
ਪੱਚੀ ਸੌ ਵਾਲਾ ਹੁਣ ਕਿਹੜਾ ਆਉਂਦਾ ਸੂਟ?
ਅੱਛਾ ਪੱਚੀ ਸੌ ਦਾ ਕਿਹੜਾ ਉਹਦਾ ਕਿੰਨੇ ਦਾ ਹੁੰਦਾ ਫਿਰ ਇਹ ਤੋਂ ਵੱਧ?
ਪੰਜ ਸੌ ਦਾ ਆ ਜਾਂਦਾ ਗਰਮੀਆਂ ਦਾ।
ਖੰਗ, ਓਹੋ, ਅਰੇ ਰੱਬ ਦਾ ਨਾਮ ਭਾਈ।
ਨਹੀਂ,
ਸੂਟ ਜੇ ਆਮ ਜਾਂ ਘਰੇ ਪਾਉਣ ਵਾਲਾ ਵੀ ਦੇਖਣ ਜਾਣਗੀਆਂ ਤਾਂ ਘੱਟੋ ਘੱਟ ਪੰਦਰਾਂ ਸੌ ਤੋਂ ਤਾਂ ਸਟਾਰਟ ਕਰਨੀ ਆ। ਦੁਕਾਨ ਵਾਲਿਆਂ ਨੂੰ ਵੀ ਪਤਾ, ਉਹ ਵੀ ਕਹਿਣਗੇ ਪੰਦਰਾਂ ਸੌ ਤੋਂ ਸਟਾਰਟ ਹੋਊਗਾ ਬਾਈ ਜੇ ਵਧੀਆ ਲੈਣਾ ਗਾ। ਜੇ ਊਂ ਆਮ ਜੇ ਸਿੰਪਲ ਜਿਹਾ ਜਮੀ ਜਿਹੜਾ ਇੱਕ ਦੋ ਚਾਰ ਵਾਰੀ ਪਾਉਣ ਵਾਲਾ ਲੈਣਾ ਗਾ, ਉਹ ਵੀ ਸੱਤ ਅੱਠ ਸੌ ਦਾ ਸੂਟ ਹੈਗਾ ਇਹਨਾਂ ਦਾ। ਪੰਦਰਾਂ ਸੌ ਤੋਂ ਇਹ ਸਟਾਰਟ ਕਰਕੇ ਦੋ ਹਜ਼ਾਰ ਤੱਕ ਦਾ ਸੂਟ ਤਾਂ ਘੱਟੋ ਘੱਟ ਲੈਂਦੀਆਂ ਨੇਗੀਆਂ।
ਇਹ ਤਾਂ ਕੁਝ
ਪਿੱਛੇ ਹੁਣ ਦਵਾ ਕੇ ਲੈਂਦਾ ਬਾਈ ਸੌ ਦਾ ਕਿ ਚੌਵੀ ਸੌ ਦਾ? ਸੱਚੇ ਚ ਅਸੀਂ ਚੌਵੀ ਸੌ ਦਾ, ਚੌਵੀ ਸੌ ਦਾ ਸੂਟ ਲਿਆਂਦਾ ਗਾ ਆਮ ਜੇ ਰੂਟੀਨ ਚ ਪਾਉਣ ਵਾਲਾ ਕਿਤੇ।
ਚੌਵੀ ਸੌ।
ਫਿਰ ਮਹੀਨੇ ਚ ਇੱਕ ਅੱਧਾ ਤਾਂ ਪੱਕਾ ਹੀ ਹੁੰਦਾ ਗਾ। ਤੇ ਬਾਕੀ ਘੁੰਮਣ ਘਮਾਉਣ ਫ੍ਰੀ ਚ, ਖਾਣ ਖਵਾਉਣ ਫ੍ਰੀ ਚ। ਉਹ ਮੰਨ ਲਓ ਵੀ ਇਹ ਘੱਟੋ ਘੱਟ ਦਸ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਦਾ ਮਹੀਨਾ ਪੈਂਦਾ ਹੀ ਇਹਨਾਂ ਦਾ, ਨਹੀਂ ਪੈਂਦਾ?
ਫਿਰ ਵਿਆਹ ਕੇ ਕਿਉਂ ਲਿਆਉਣੇ ਹੋ? ਜਾਂ ਤਾਂ ਇੰਨੇ ਬੰਦੇ ਲੈਣ ਜਾਂਦੇ ਹੋ ਇੱਕ ਜਨਾਨੀ ਵਾਸਤੇ।
ਉਹ ਤਾਂ ਹੀ ਜਾਂਦੇ ਵੀ ਖਤਰਾ ਹੁੰਦਾ ਸਾਨੂੰ, ਡਰਦੇ ਹੁੰਦੇ ਨੇ ਵਿਚਾਰੇ,
ਪਹਿਲੀ ਵਾਰ ਪਹਿਲੀ ਵਾਰ ਤਾਂ ਨਹੀਂ ਖਤਰਨਾਕ ਹੁੰਦੀ ਇਹ ਤਾਂ।
ਇੰਨਾ ਖੌਫ ਹੁੰਦਾ ਜਾਂਦਾ, ਕੱਲੀ ਉਹ ਆ ਜਾਂਦੀ ਹੁੰਦੀ ਆ, ਦੇਖ ਲਓ ਉਧਰੋਂ।
ਐ ਕੱਲੀ ਤਾਂ ਨਹੀਂ ਆਉਂਦੀ, ਦੋ ਚਾਰ ਭਾਈ ਵੀ ਆਉਂਦੇ ਨੇ ਨਾਲ।
ਉਹ ਤਾਂ ਚਲ ਊਂ ਕੇਰਾਂ ਆਉਂਦੇ ਨੇ, ਫਿਰ ਬਾਅਦ ਚ ਕਹਿੰਦੇ ਤੁਸੀਂ ਜਾਓ ਵੀਰੇ, ਕੀ ਕਰਨਾ ਤੁਹਾਡਾ। ਮੈਂ ਕੱਲੀ ਉਹ ਵਾਧੂ ਇਹਨਾਂ ਨੂੰ ਤਾਂ, ਇਹਦਾ ਮੈਂ ਦੇਖ ਲਿਆ ਹਿਸਾਬ ਕਿਤਾਬ ਇਹਨਾਂ ਦਾ ਕੀ ਹਿਸਾਬ ਕਿਤਾਬ ਆ, ਹੁਣ ਤੁਸੀਂ ਵਗ ਜਾਓ, ਹੁਣ ਮੈਂ ਕੱਲੀ ਉਹ ਸਾਂਭ ਲੂੰਗੀ,
ਦੇਖੀ ਕਿਵੇਂ ਕਰਦੇ।
ਹੁਣ ਨੀ ਇਹਨਾਂ ਨੂੰ ਦਵਾਲ ਹੈਗੀ।
ਨਹੀਂ
ਫਿਰ ਭੇਜ ਦਿੰਦੀਆਂ ਨੇ ਆਪਦੇ ਭਾ- ਭਾਈਆਂ ਨੂੰ ਵੀ ਹੁਣ ਤੁਸੀਂ ਜਾਓ, ਹੁਣ ਮੈਂ ਹੈਗੀ ਗੀ।
ਨਹੀਂ, ਫਿਰ ਉਹ ਐ ਭੇਜ ਦਿੰਦੇ ਨੇ।
ਉਹ ਕਹਿੰਦੇ ਨੇ ਚੰਗਾ ਭੈਣੇ ਤਕੜੀ ਹੋ ਕੇ ਰਹੀ, ਕਹਿ ਕੇ ਨਹੀਂ ਜਾਂਦੇ ਹੁੰਦੇ, ਚੰਗਾ ਭੈਣੇ ਤਕੜੀ ਹੋ ਕੇ ਰਹੀ, ਫਿਰ ਢਾਲ ਹੀ ਜੇ ਕੀ ਬੋਲਿਆ, ਉਹ ਐਂ ਕਹਿ ਕੇ ਜਾਂਦੇ ਹੁੰਦੇ ਨੇ ਇਹਨਾਂ ਨੂੰ।
ਨਹੀਂ ਨਹੀਂ, ਐ ਥੋੜੀ ਹੁੰਦਾ।
ਹੋਰ ਕੀ। ਚਲੋ ਠੀਕ ਹੈ ਗਾਇਸ, ਇਹ ਤਾਂ ਚੱਲਦੀ ਰਹਿਣੀ ਹੈ ਸਾਡੀਆਂ। ਹੁਣ ਬਾ ਕੰਮ ਕਾਰ ਕਰਦੀ ਹੈਗੀ, ਆਪਦਾ ਉੱਠਦੀ ਹੈਗੀ, ਤੇ ਉਹ ਮੈਂ ਆਪਣਾ ਉਦੋਂ ਬਾਅਦ ਚ ਹੋਊਂਗਾ ਡਿਊਟੀ ਵਾਸਤੇ ਤਿਆਰ। ਹਾਲੇ ਤਾਂ ਟਾਈਮ ਮੇਰਾ ਕਾਫੀ ਪਿਆ ਹੈਗਾ, ਮੈਂ ਜਾਣਾਗਾ ਲੇਟ। ਚਲੋ ਜੀ ਉੱਠੋ ਹੁਣ ਤੁਸੀਂ, ਲਾਓ ਰੋਟੀ ਰੋਟੀ, ਜਾਓ।
Four hours later.
ਹਾਂਜੀ ਗਾਇਸ, ਹੁਣ ਮੈਂ ਸਿੱਧਾ ਪਹੁੰਚ ਗਿਆ ਆਪਣਾ ਡਿਊਟੀ ਤੇ। ਡਿਊਟੀ ਤੋਂ ਮੈਂ ਆਫ ਹੋ ਗਿਆ ਗਾ, ਅੱਜ ਨਾਈਟ ਸਟੇ ਹੈ ਮੇਰੀ ਡਿਊਟੀ ਦੀ। ਇਸ ਟਾਈਮ ਆਪਾਂ ਬੈਠੇ ਆਂਗੇ, ਇੱਥੇ ਹੀ ਆਪਾਂ ਰਹਿਣਾ ਗਾ, ਆਪਣਾ ਰੂਮ ਆ, ਮੈਟ ਲੱਗਿਆ ਪਿਆ ਹੈਗਾ। ਇਸ ਵਾਰ ਨੂੰ ਡਿਊਟੀ ਕਰਕੇ ਫਿਰ ਸ਼ਾਮ ਨੂੰ ਘਰੇ ਫ੍ਰੀ ਹੋ ਕੇ ਜਾਵਾਂਗੇ। ਅੱਜ ਦਾ ਜਿਹੜਾ ਬਲੌਗ ਆ ਹੁਣ ਆਪਾਂ ਇਹਨੂੰ ਇੱਥੇ ਹੀ ਖਤਮ ਕਰ ਰਹੇ ਹੈਗੇ। ਅੱਜ ਦੇ ਬਲੌਗ 'ਚ ਬਸ ਇੰਨਾ ਹੀ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Bye bye.